ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਵੀ ਆਪਾਂ ਨੂੰ ਕੀ ਪੈਮਾਨਾ ਹੋਊਗਾ ਵੀ ਆਪਾਂ Trading ਸਿੱਖ ਗਏ। ਤੇ ਜਿਹੜੇ ਪ੍ਰੋਫਿਟੇਬਲ TRADER ਆ, ਉਹਨਾਂ ਨੂੰ ਵੀ ਤਾਂ ਲਾਸ ਹੁੰਦਾ ਹੀ ਹੈ, ਤੇ ਇਸ ਨਾਲ ਆਪਾਂ ਨੂੰ ਕੀ ਪਤਾ ਲੱਗੂਗਾ ਵੀ ਹਾਂਜੀ ਹੁਣ ਠੀਕ ਹੈ, ਵੀ ਹੁਣ ਆਪਾਂ ਨੂੰ ਪ੍ਰੋਫਿਟ ਹੋਣ ਲੱਗ ਗਿਆ। ਸਭ ਤੋਂ ਪਹਿਲਾਂ ਇੱਕ ਗੱਲ ਵੀ ਜਦੋਂ ਆਪਾਂ ਟ੍ਰੇਡ ਲਵਾਂਗੇ, ਉਹ ਸੋਚ ਕੇ ਲਵਾਂਗੇ ਵੀ ਮਤਲਬ ਜਦੋਂ ਤਾਂ ਆਪਾਂ ਨਹੀਂ ਜਾਣਦੇ ਸੀ ਕੋਈ ਗੱਲ, ਪਹਿਲਾਂ ਆਪਾਂ ਟ੍ਰੇਡ ਲੈ ਲੈਂਦੇ ਸੀ, ਉਸ ਤੋਂ ਬਾਅਦ ਟਾਈਮ ਫਰੇਮ ਚੇਂਜ ਕਰ ਕਰ ਦੇਖਣ ਲੱਗ ਜਾਂਦੇ ਸੀ ਵੀ ਇੱਥੇ ਕੀ ਬਣਦਾ, ਫਿਰ ਮਗਰੋਂ ਪਤਾ ਲੱਗਦਾ ਵੀ ਇੱਥੇ ਸਪੋਰਟ ਰੈਜ਼ਿਸਟੈਂਸ ਬਣਦਾ ਸੀਗਾ, ਆਪਾਂ ਗਲਤ ਟ੍ਰੇਡ ਲੈ ਲਈ। ਫਿਰ ਉਹਦੇ 'ਚ ਆਪਾਂ ਨੂੰ ਘਬਰਾਹਟ ਹੋਣ ਲੱਗ ਜਾਂਦੀ ਸੀਗੀ, ਦਿਲ ਦੀ ਧੜਕਣ ਵੱਧ ਜਾਂਦੀ ਸੀ। ਸੈਕਿੰਡ ਗੱਲ, ਜੇ ਆਪਾਂ ਜਦੋਂ ਟ੍ਰੇਡ ਲੈ ਲਈ, ਉਸ ਤੋਂ ਬਾਅਦ ਤੁਰੰਤ ਬਾਅਦ ਆਪਾਂ ਨੂੰ ਦਿਲ ਦੀ ਧੜਕਣ ਹਾਈ ਹੋਣ ਲੱਗ ਗਈ, ਮਤਲਬ ਵੀ ਆਪਾਂ ਨੂੰ Trading ਹਜੇ ਵੀ ਨਹੀਂ ਆਉਂਦੀ। ਅਗਰ ਜੇ ਆਪਾਂ ਬੈਠੇ ਆਂ ਵੀ ਮੰਨ ਕੇ ਚੱਲੋ ਵੀ ਟ੍ਰੇਡ ਲੈ ਲਈ ਤੇ ਕੋਈ ਵੀ ਸੈਟਅਪ 'ਤੇ ਲੈ ਲਈ ਟ੍ਰੇਡ, ਕੋਈ ਵੀ ਸੈਟਅਪ ਆਪਾਂ ਯੂਜ਼ ਕਰਦੇ ਹਾਂ, ਬਿਗ ਬਾਰ ਚਾਹੇ ਨਾਈਨ ਐਮ ਏ ਚਾਹੇ ਪੁੱਲ ਬੈਕ, ਕੁਛ ਵੀ ਕਰਦੇ ਹਾਂ, ਚਾਹੇ ਰਿਜੈਕਸ਼ਨ ਕੈਂਡਲ ਕਰਦੇ ਹਾਂ, ਕੁਛ ਵੀ ਕਰਦੇ ਹਾਂ, ਆਪਾਂ ਲੈ ਲਈ ਤੇ ਆਪਣਾ ਇਕੱਲਾ ਮਨ ਫੋਨ 'ਚੋਂ ਹਟ ਹੀ ਨਹੀਂ ਰਿਹਾ ਵੀ ਫੋਨ ਦੇ ਵਿੱਚ ਹੀ ਝਾਕੀ ਜਾਂਦੇ ਆਪਾਂ, ਤਾਂ ਮਤਲਬ ਆਪਾਂ ਨੂੰ Trading ਨਹੀਂ ਆਉਂਦੀ। ਜਿਹੜਾ ਬੰਦਾ Trading ਸਹੀ ਕਰਦਾ ਨਾ, ਜਿਹੜੇ ਨੂੰ ਆਪਦੇ ਆਪਦੇ ਨੌਲੇਜ 'ਤੇ ਮਾਣ ਹੁੰਦਾ ਵੀ ਹਾਂ ਮੈਂ ਸਹੀ ਕਰਦਾ, ਵੀ ਮੈਨੂੰ ਆਉਂਦੀ ਹੈ, ਵੀ ਐਕੂਰੇਟ ਤਾਂ ਕੁਛ ਵੀ ਨਹੀਂ ਹੁੰਦਾ ਹੰਡਰਡ ਪਰਸੈਂਟ, ਵੀ ਨੱਬੇ ਪਰਸੈਂਟ ਵੀ ਮੈਂ ਹਾਂ ਸਹੀ ਕਰ ਲੂੰਗਾ, ਉਹ ਬੰਦਾ ਸਟਾਪ ਲੋਸ ਲਾਊਗਾ, ਡਿਫਾਈਨ ਕਰੂ ਵੀ ਇੱਥੇ ਸਟਾਪ ਲੋਸ ਆ ਮੇਰਾ, ਫਿਰ ਮੇਰਾ ਐਂਟਰੀ ਕਿੱਥੇ ਬਣੂਗੀ, ਫਿਰ ਮੇਰਾ ਟਾਰਗੇਟ ਕਿੱਥੇ ਬਣੂ। ਸਭ ਤੋਂ ਪਹਿਲਾਂ ਤਿੰਨੇ ਚੀਜ਼ਾਂ ਮਿੱਥ ਲੈਂਦਾ ਉਹ, ਮਿੱਥ ਕੇ ਉਸ ਤੋਂ ਬਾਅਦ ਐਂਟਰੀ ਕਰਦਾ, ਫਿਰ ਉਹ ਆਪਦਾ ਸਟਾਪ ਲੋਸ ਲਾਉਂਦਾ, ਫਿਰ ਉਹ ਆਪਦਾ ਟਾਰਗੇਟ ਲਾਉਂਦਾ। ਇਹ ਗੱਲਾਂ ਉਹ ਬੰਦੇ ਆਪਦੇ 'ਤੇ ਹੰਢਾਉਂਦੇ ਆ ਜਦੋਂ ਬੰਦਾ ਪ੍ਰੋਫਿਟੇਬਲ ਨਹੀਂ ਹੁੰਦਾ, ਜਦੋਂ Trading ਨਹੀਂ ਆਉਂਦੀ। ਇਹ ਹਰ ਇੱਕ ਬੰਦੇ ਨੂੰ ਹੁੰਦਾ ਹੀ ਹੁੰਦਾ ਵੀ ਮਤਲਬ ਸਾਈਕੋਲੋਜੀ ਡਿਸਟਰਬ ਹੋ ਜਾਂਦੀ ਜਦੋਂ ਆਪਾਂ ਟ੍ਰੇਡ ਲੈ ਲੈਂਦੇ, ਵੀ ਮਤਲਬ ਜੇ ਦੋ ਸੌ ਰੁਪਈਏ ਦਾ ਵੀ ਲਾਸ ਦਿਖਾਉਣ ਲੱਗ ਗਿਆ ਤਾਂ ਮਤਲਬ ਗਿਆ। ਅਗਰ ਜੇ ਉਹਨੇ ਚਾਰ ਸੌ ਕਰਤਾ ਤਾਂ ਆਪਾਂ ਪੋਜੀਸ਼ਨਲ ਟ੍ਰੇਡ ਬਣ ਗਏ ਸਕੈਲਪ ਤੋਂ, ਫਿਰ ਆਪਾਂ B T S T ਵੀ ਲਿਜਾਣ ਲੱਗ ਗਏ, ਮਤਲਬ ਵੀ ਆਪਾਂ ਨੂੰ Trading ਨਹੀਂ ਆਉਂਦੀ। ਜੇ ਆਪਾਂ ਸਕੈਲਪਿੰਗ ਦੇ ਹਿਸਾਬ ਨਾਲ ਸੋਚਾਂਗੇ, ਉਹਦੇ ਵਿੱਚ ਟ੍ਰੇਡ ਲਵਾਂਗੇ ਤਾਂ ਆਪਾਂ ਉਹਨੂੰ ਉਸ ਦੇ ਹਿਸਾਬ ਨਾਲ ਹੀ ਰੱਖਾਂਗੇ। ਜੇ ਆਪਾਂ ਲਈ ਆਪਾਂ ਸਕੈਲਪ ਦੇ ਹਿਸਾਬ ਨਾਲ, ਬੈਠੇ ਆਪਾਂ ਪੋਜੀਸ਼ਨ ਲਈ ਹੈ, ਫਿਰ ਸ਼ੋਰ ਆਪਣਾ ਲਾਸ ਹੋਣਾ। ਜੇ ਆਪਾਂ ਪੋਜੀਸ਼ਨਲ ਟ੍ਰੇਡ ਲਈਏ, ਮਤਲਬ ਕੋਈ ਐਕਸਪਾਇਰੀ ਤੋਂ ਦੂਰ ਹੈ, ਤਾਂ ਆਪਾਂ B T S T ਕਰਨ ਲੱਗ ਗਏ ਉਹਦਾ, ਫੇਰ ਵੀ ਗਲਤ ਹੈ, ਕਿਉਂਕਿ B T S T ਤਾਂ ਨੈਕਸਟ ਡੇ ਦਾ ਹੁੰਦਾ, ਕੀ ਪਤਾ ਗੈਪ ਅਪ ਹੋਊਗਾ ਜਾਂ ਗੈਪ ਡਾਊਨ ਹੋਊਗਾ, ਉਸ ਤੋਂ ਆਪਣਾ ਸਾਰਾ ਪ੍ਰੋਫਿਟ ਜਾਂ ਲਾਸ ਡਬਲ ਟ੍ਰਿਪਲ ਵੀ ਹੋ ਸਕਦਾ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖ ਕੇ ਆਪਾਂ ਨੂੰ Trading ਕਰਨੀ ਚਾਹੀਦੀ ਹੈ। ਇਹੋ ਜਿਹੀਆਂ ਵੀਡੀਓ ਮੈਂ ਹੋਰ ਵੀ ਲੈ ਕੇ ਆਉਂਗਾ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।